ਔਰ ਜਾਨ ਕੋਈ ਤਰੀ ਉਮਰ ਕਰੀਬ 40 ਸਾਲ ਉਹਦੀ ਡੈਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋਂ ਗੁਰਨਾਮ ਸਿੰਘ ਜਿਹੜਾ ਪਿੰਡ ਨੂਰਪੁਰ ਜਨੂਆ ਉਥੋਂ ਦਾ ਰਹਿਣ ਵਾਲਾ ਕਰਜ ਕਿਵੇਂ ਤੁਹਾਡੇ ਉਹਨਾਂ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਿੰਦਾ ਸੀਗਾ ਮੇਰੇ ਨਾਲ ਹੀ ਲੜਿਆ ਸੀਗਾ ਹੋਰ ਤਾਂ ਕੋਈ ਨਹੀਂ ਸੀ ਮੈਂ ਨੇ ਲੜਦਾ ਸੀ ਬੜਾਈ ਜੇ ਕੀ ਕਾਰਨ ਸੀਗੇ ਬੜਾਈ ਜਦੇ ਨਸ਼ਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ ਉਹ ਨੌਜਵਾਨ ਕੋਈ ਉਮਰ ਕਰੀਬ 40 ਸਾਲ ਉਹਦੀ ਡੈਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋਂ ਗੁਰਨਾਵ ਸਿੰਘ ਜਿਹੜਾ ਪਿੰਡ ਨੂਰਪੁਰ ਜਨੂਆ ਉਥੋਂ ਦਾ ਰਹਿਣ ਵਾਲਾ ਇਹ ਦੇ ਦੀਵਸ ਤੇ ਕਾਫੀ ਸਟਾ ਵਜੀਆਂ ਨੇ ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ ਤੇ ਅਸੀਂ ਇਹਦਾ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵਕਫ ਵਕ ਧਰਾਵਾ ਤਹਿਤ ਬਣਦੀ ਜਿਹੜੀ ਐਫਆਰ ਦਰਜ ਕਰਕੇ ਅਗਲੀ ਕਾਰਵਾਈ ਅਮ ਵਿਚ ਲੈਂਦੇ ਜਾਊਗੀ ਤੇ ਤੋਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ। ਕਤਲ ਦੇ ਕਾਰਨ ਕੋਈ ਸਾਹਮਣੇ ਆਏ? ਦੇਖੋ ਹਲੇ ਇਹ ਦੀ ਤੋਤੀਸ਼ ਜਾਰੀ ਹੈ ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਕਰਾਂਗੇ। ਸ਼ੁਕਰੀਆ ਜੀ। ਬੇਟੀ ਜਿਹੜੇ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਕੀ ਲੱਗਦੇ ਸੀਗੇ? ਉਹ ਮੇਰੇ ਹਸਬੰਦ ਦੇ ਸੀਗੇ। ਕੀ ਨਾਮ ਸੀ ਉਹਨਾਂ ਦਾ? ਮਨਜੀਤ ਸਿੰਘ। ਕਿੰਨੀ ਉਮਰ ਸੀਗੀ? ਉਮਰ ਉਹਦੀ ਹੁਣੀ ਆ ਮੇਰੇ ਸਭ ਨਾਲ 45 ਸਾਲ ਦਾ ਕਰ ਹੁਣੀ 45 46 ਸਾਲ ਦਾ। ਇਹ ਗੱਲ ਸੀ। ਕੁਝ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿਨਾ ਵੱਲੋਂ ਕੀਤਾ ਗਿਆ? ਮੈਨੂੰ ਨਹੀਂ ਆਜਾ ਪਤਾ ਲੱਗਾ। ਕਰਜ ਕਿਵੇਂ ਤੁਹਾਡੇ ਉਹਦਾ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਿੰਦਾ ਸੀਗਾ? ਮੇਰੇ ਨਾਲ ਹੀ ਲੜਿਆ ਸੀਗਾ ਔਰ ਤਾਂ ਕੋਈ ਨਹੀਂ ਸੀ ਮੈਨੂੰ ਲੜਦਾ ਸੀਗਾ। ਲੜਾਈ ਦਾ ਕੀ ਕਾਰਨ ਸੀਗੇ? ਲੜਾਈ ਦਾ ਦੇ ਨਸ਼ਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ। ਪਰਿਵਾਰੋਂ ਕਿਸੇ ਤੇ ਸ਼ੱਕ ਆ? ਨਹੀਂ। ਸ਼ੌਕ ਨਹੀਂ ਆ ਪਰ ਇਹ ਮੈਂ ਨੇ ਜਿਆਦਾ ਮੈਂ ਨੇ ਲੜਦਾ ਸੀ ਮੈਂ ਨੇ ਲੜ ਕੇ ਘਰੋਂ ਨਿਕਲ ਜਾਂਦਾ ਸੀ ਨਹੀਂ ਉਹਨਾਂ ਦਾ ਕਤਲ ਹੋਇਆ ਵਾ ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ ਨਹੀਂ ਮੈਨੂੰ ਤਾਂ ਨਹੀਂ ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਤੇ ਇਹਦੇ ਤਾਂ ਪਤਾ ਨਹੀਂ ਮੈਨੂੰ ਕਿਉਂਕਿ ਜਿੱਥੇ ਤੱਕ ਮੈਨੂੰ ਆ ਮੈਂ ਨੇ ਲੜ ਕੇ ਗਿਆ ਵਾ ਬਾਕੀ ਦਾ ਮੈਨੂੰ ਨਹੀਂ ਕੁਝ ਪਤਾ ਤੁਹਾਡੇ ਕੋਲ ਕਰਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਬੁਰਾਨੇ ਬੰਦੇ ਤੋਂ ਡਰਿਆ ਏਦਾਂ ਨਹੀਂ ਮੈਨੂੰ ਨੇ ਕਦੇ ਕਿਹਾ ਸੀ ਤੁਹਾਨੂੰ ਅੱਜ ਕਿਵੇਂ ਪਤਾ ਲੱਗਿਆ ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ ਚ ਗਈ ਮੈਂ ਉੱਥੇ ਫੋਨ ਗਿਆ ਵਾ ਵੇ ਤੇ ਦਾ ਕਰਕੇ ਕਾਲਾ ਵਰਦਦਾ ਵਾ ਪਰ ਵੀ ਨੂੰ ਉੱਥੇ ਵੀ ਸੱਚਾਈ ਨਹੀਂ ਦਸੀ ਉੱਥੋਂ ਮੈਨੂੰ ਉਦਾਂ ਹੀ کہہ ਕੇ ਕੱਲਿਆ ਵੀ ਠੀਕ ਨਹੀਂਗਾ ਤੁਸੀਂ ਗੇਟ ਪਾਸ ਲਓ ਤਾਂ ਘਰੇ ਚਲ ਜਾਓ ਪਨੀਸ ਤੋਂ ਕੀ ਮੰਗ ਕਰਦੇ ਆ ਪਨੀਸ ਤੋਂ ਮੈਂ ਇਹ ਹੀ ਮੰਗ ਕਰਦੀ ਆ ਵੀ ਜੋ ਵੀ ਚਲ ਹੋਇਆ ਵਾ ਮਾਫੀ ਦਿੱਤਾ ਜਾਵੇ ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਆ ਆਪਣੇ ਕੰਮ ਕਰਕੇ ਬੱਚੇ ਪਾਲਦੀ ਆ ਕਿਉਂਕਿ ਮੇਰੇ ਬੱਚੇ ਰੋਲਦੇ ਹੋ ਜਾਣ ਨਹੀਂ ਜੀ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਹੋ ਕਿਉਂਕਿ ਮੈਨੂੰ ਪਤਾ ਵਾ ਨਾ ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੱਚੀਆਂ ਗੱਲਾਂ ਕਈ ਜੜ ਕੇ ਦਫਾ ਵੀ ਫਸਾਈ ਦਿੰਦੇ ਆ ਨੇ ਵੀ ਕਿਸੇ ਨੂੰ ਤੱਕਾ ਨਹੀਂ ਕਰਦੀ ਜੇਕਰ ਤੁਸੀਂ ਤਾਂ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਬੋਸ ਦਾ ਨਾਮ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ ਨਹੀਂ ਮੈਨੂੰ ਕਿਸੇ ਤੋਂ ਕੋਈ ਸ਼ੱਕ ਨਹੀਂ ਠੀਕ ਹੈ